ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਪੰਜਾਬ ਨੈਸ਼ਨਲ ਬੈਂਕ ਦੇ ਅਧਿਕਾਰੀਆਂ ਦੀ ਗਲਤੀ ਦੇ ਕਾਰਨ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਬਠਿੰਡਾ ਰੇਲਵੇ ਸਟੇਸ਼ਨ ਦੇ ਨੇੜੇ ਨਗਰ ਨਿਗਮ ਦਫ਼ਤਰ ਦੇ ਅੰਦਰ ਬਣੀ ਪੰਜਾਬ ਨੈਸ਼ਨਲ ਬੈਂਕ ਦੀ ਬ੍ਰਾਂਚ ਤਕਰੀਬਨ 12 ਵਜੇ ਤੱਕ ਨਹੀਂ ਖੁੱਲੀ ਤੇ ਬੈਂਕ ਦੇ ਅੱਗੇ ਖੜੇ ਬਜ਼ੁਰਗਾਂ ਦਾ ਕਹਿਣਾ ਹੈ ਕਿ ਅਸੀਂ ਦੂਰੋਂ ਆਟੋ ਰਿਕਸ਼ਾ ਕਰਕੇ ਆਏ ਹਾਂ ਪੈਨਸ਼ਨ ਲੈਣ ਦੇ ਲਈ, ਪਰ ਬੈਂਕ ਬੰਦ ਹੈ। ਨਾ ਹੀ ਬੈਂਕ ਦੇ ਅੱਗੇ ਲਿਖਿਆ ਗਿਆ ਹੈ ਤੇ ਨਾ ਹੀ ਕੋਈ ਵਿਅਕਤੀ ਇੱਥੇ ਜਾਣਕਾਰੀ ਦੇ ਰਿਹਾ ਹੈ ਕਿ ਬੈਂਕ ਕਿਉਂ ਨਹੀਂ ਖੁੱਲਿਆ ਜਾਂ ਕਦੋਂ ਖੁੱਲੇਗਾ। ਇੱਕ ਹੋਰ ਬਜ਼ੁਰਗ ਮਹਿਲਾ ਜਿਸ ਦਾ ਇਹ ਕਹਿਣਾ ਹੈ ਕਿ ਕੁਝ ਬੈਂਕ ਦੇ ਮੁਲਾਜ਼ਮ ਆਏ ਨੇ ਜੋ ਸਾਈਡ ਤੇ ਖੜੇ ਨੇ, ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਬੈਂਕ ਦੇ ਮੈਨੇਜਰ ਦੀ ਬਦਲੀ ਹੋਈ ਹੈ ਤੇ ਅੱਜ ਨਵੇਂ ਬ੍ਰਾਂਚ ਮੈਨੇਜਰ ਨੇ ਆਉਣਾ ਹੈ, ਚਾਬੀ ਉਸ ਦੇ ਕੋਲ ਹੈ, ਜਿਸ ਕਾਰਨ ਬੈਂਕ ਨਹੀਂ ਖੁੱਲ ਸਕਿਆ। ਕਦੋਂ ਬ੍ਰਾਂਚ ਮੈਨੇਜਰ ਨੇ ਆਉਣਾ ਹੈ, ਕਦੋਂ ਬੈਂਕ ਖੁੱਲ੍ਹਣਾ ਹੈ, ਇਸ ਬਾਰੇ ਜਾਣਕਾਰੀ ਤਾਂ ਉਹਨਾਂ ਕੋਲ ਵੀ ਨਹੀਂ ਹੈ। ਹੈਰਾਨੀ ਦੀ ਗੱਲ ਹੈ ਕਿ ਪੰਜਾਬ ਨੈਸ਼ਨਲ ਬੈਂਕ ਵਰਗੀਆਂ ਸੰਸਥਾਵਾਂ ਦੇ ਗ੍ਰਾਹਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਭਾਵੇਂ ਕਿ ਮੈਨੇਜਰ ਦੀ ਬਦਲੀ ਹੋਣ ਕਾਰਨ ਇਸ ਤਰ੍ਹਾਂ ਦੀ ਸਮੱਸਿਆ ਆਈ ਹੈ, ਪਰ ਉੱਚ ਅਧਿਕਾਰੀਆਂ ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਸੀ ਕਿ ਬੈਂਕ ਦੇ ਅੱਗੇ ਲਿਖ ਕੇ ਲਾਇਆ ਜਾਵੇ ਜਾਂ ਕਿਸੇ ਕਰਮਚਾਰੀ ਨੂੰ ਅੱਗੇ ਖੜਾ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ ਤੇ ਉਹਨਾਂ ਨੂੰ ਪਤਾ ਲੱਗੇ ਕਿ ਆਖਰ ਬੈਂਕ ਕਦੋਂ ਖੁੱਲ੍ਹਣਾ ਹੈ, ਜਾਂ ਕਿਸੇ ਹੋਰ ਅਧਿਕਾਰੀ ਦੀ ਆਰਜ਼ੀ ਤੌਰ ਤੇ ਡਿਊਟੀ ਲਗਾਈ ਜਾਵੇ ਜੋ ਬੈਂਕ ਦਾ ਕੰਮ ਚਾਲੂ ਰੱਖ ਸਕੇ, ਤਾਂ ਕਿ ਬੈਂਕ ਦੇ ਵਿੱਚ ਆਉਣ ਵਾਲੇ ਬਜ਼ੁਰਗਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਤੇ ਇੱਥੇ ਨਾ ਤਾਂ ਉਹਨਾਂ ਦੇ ਬੈਠਣ ਦੇ ਲਈ ਕੋਈ ਇੰਤਜ਼ਾਮ ਸੀ, ਨਾ ਹੀ ਪੀਣ ਦੇ ਪਾਣੀ ਦਾ ਕੋਈ ਇੰਤਜ਼ਾਮ ਸੀ। ਉਹਨਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਨਾ ਕਰਨਾ ਪੈਂਦਾ, ਇਸ ਸੰਬੰਧੀ ਅਧਿਕਾਰੀਆਂ ਨੂੰ ਦੇਖਣਾ ਚਾਹੀਦਾ ਸੀ। ਹਾਲਾਂਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਬੈਂਕ ਖੁੱਲ੍ਹਣ ਤੋਂ ਬਾਅਦ ਬ੍ਰਾਂਚ ਮੈਨੇਜਰ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨੇ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ।
ਕੀ ਨਾਮ ਹੈ ਜੀ ਤੁਹਾਡਾ?
ਜਰਨੈਲ ਸਿੰਘ।
ਕਿੱਥੋਂ ਆਏ ਹੋ?
ਊਧਮ ਸਿੰਘ ਨਗਰ।
ਅੱਛਾ, ਕਿੱਥੇ ਆਏ ਸੀ ਇੱਥੇ?
ਇੱਥੇ ਬੈਂਕ 'ਚ ਆਏ ਸੀਗੇ ਬੁਢਾਪਾ ਪੈਨਸ਼ਨ ਲੈਣ ਵਾਸਤੇ।
ਤੇ ਫਿਰ ਤੇ ਹੁਣ ਫਿਰ ਬੈਂਕ ਵਾਲੇ ਕੀ ਕਹਿੰਦੇ?
ਬੈਂਕ ਵਾਲੇ ਕਹਿੰਦੇ ਚਾਬੀ ਹੈ ਨਹੀਂ ਸਾਡੇ ਕੋਲ।
ਅੱਛਾ।
ਬਾਪੂ ਜੀ, ਕਿਹਦੇ ਨਾਲ ਕਿਹਦੇ ਨਾਲ ਆਏ ਹੋ?
ਮੈਂ ਤਾਂ ਇਕੱਲਾ ਹੀ ਆਇਆ, ਪਰ ਵੈਸੇ ਟੈਂਪੂ 'ਤੇ ਆਏ ਹਾਂ।
ਕਿੰਨੇ ਪੈਸੇ ਲਾ ਕੇ ਆਏ ਹੋ?
50 ਰੁਪਏ।
ਅੱਛਾ, ਪੈਨਸ਼ਨ ਲਈ ਆਏ ਸੀਗੇ?
ਹਾਂਜੀ।
ਫਿਰ ਬੈਂਕ ਦਾ ਕੀ ਬਣਿਆ?
ਬੈਂਕ ਵਾਲੇ ਹੁਣ ਪਤਾ ਨਹੀਂ, ਕਹਿੰਦੇ ਖੋਲ੍ਹਣਗੇ ਤਾਂ ਹੀ ਦੇਣਗੇ।
ਹਾਂ।
ਇੱਥੇ ਮੁਲਾਜ਼ਮ ਖੜੇ ਸੀ, ਕੁਝ ਬੋਲੇ ਉਹ ਪੁੱਛਿਆ ਸੀ
ਉਹ ਕਹਿੰਦੇ ਆ ਵੀ ਆਪਣਾ ਸਾਡੇ ਕੋਲੇ ਤਾਂ ਚਾਬੀ ਹੈ ਨਹੀਂ।
ਕਿੰਨਾ ਟਾਈਮ ਹੋ ਗਿਆ ਖੜੇ ਨੂੰ ਤੁਹਾਨੂੰ?
ਇੱਕ ਘੰਟਾ ਹੋ ਗਿਆ ਜੀ।
ਤੁਸੀਂ ਤਾਂ ਪਰੇਸ਼ਾਨ ਹੋ ਰਹੇ ਹੋ ਖੜੇ।
ਤੇ ਫਿਰ ਜਾਂ ਤਾਂ ਸਾਨੂੰ ਇਹ ਦੱਸ ਦਿੰਦੇ ਜਾਂ ਇੱਥੇ ਵੇਖ ਕੇ ਹੀ ਲਾ ਦਿੰਦੇ ਵੀ ਅੱਜ ਬੰਦ ਰਹੂਗਾ ਤੇ ਅਸੀਂ ਆਪਦੇ ਵਾਪਸ ਚਲੇ ਜਾਂਦੇ।
ਲੱਗਦਾ ਵੀ ਜਿਵੇਂ ਇੰਨੀ ਉਮਰ ਆ, ਬਹੁਤ ਪਰੇਸ਼ਾਨੀ ਹੁੰਦੀ ਆ।
ਪਰੇਸ਼ਾਨੀ ਤਾਂ ਹੈ ਹੀ ਜੀ, 88 ਸਾਲ ਦੀ ਉਮਰ ਹੈਗੀ ਹੈ।
ਕੀ ਨਾਮ ਹੈ ਬਜ਼ੁਰਗ ਤੁਹਾਡਾ?
ਜਰਨੈਲ ਸਿੰਘ।
ਹਾਂ, ਕੀ
ਪ੍ਰੀਤ ਕੌਰ।
ਕਿੱਥੋਂ ਆਏ ਹੋ?
ਕੀ ਕੀ
ਨਰਵਾਣਾ ਰੋਡ ਤੋਂ।
ਕੀ ਕੀ ਕਾਰਨ, ਕਿਸ ਕੰਮ ਬੈਂਕ ਚ ਆਏ ਸੀ?
ਪਿਲਸਣ ਲੈਣ ਆਏ ਸੀ।
ਕਿਵੇਂ ਬੈਂਕ ਬੰਦ ਕਿਉਂ ਹੈ?
ਪਤਾ ਨਹੀਂ ਜੀ, ਕਹਿੰਦੇ ਕੋਈ ਅਫਸਰ ਆਇਆ ਸੀਗਾ, ਪਹੁੰਚੇ ਨਹੀਂ ਮੁਲਾਜ਼ਮ।
ਅੱਛਾ।
ਵੀ ਤਾਂ ਬੰਦ ਕਰਤਾ।
ਆਈਡੀਆ ਕਿੰਨਾ ਕੁ ਟਾਈਮ ਹੋ ਗਿਆ?
ਮੈਨੂੰ ਪੌਣਾ ਘੰਟਾ ਹੋ ਗਿਆ, ਇਹਨਾਂ ਨੂੰ ਅੱਧਾ ਅੱਧਾ ਘੰਟਾ ਹੋ ਗਿਆ।
ਕਿੰਨੀ ਪਰੇਸ਼ਾਨੀ ਆ ਰਹੀ ਹੈ?
ਬਹੁਤ ਜ਼ਿਆਦਾ ਆ ਰਹੀ ਹੈ ਬਾਬੂ ਜੀ, 100 ਰੁਪਇਆ ਲਾ ਕੇ ਆਏ ਆਟੋ ਤੋਂ, ਨਰਵਾਣਾ ਰੋਡ ਤੋਂ ਇੰਨਾ ਆਟੋ।
ਹੁਣ ਕਿੰਨਾ ਕੁ ਟਾਈਮ ਹੋ ਗਿਆ?
11 ਵੱਜ ਗਏ ਹੋਣਗੇ।
ਅੱਛਾ, ਹੁਣ ਇਹਨਾਂ ਦੇ ਬਾਹਰ ਮੁਲਾਜ਼ਮ ਵੀ ਖੜੇ ਆ, ਕੋਈ ਗੱਲ ਹੋਈ ਹੈ ਇਹਨਾਂ ਨਾਲ?
ਨਾ, ਸਾਡੇ ਨਾਲ ਤਾਂ ਕਹਿੰਦਾ ਖੁੱਲੂਗਾ, ਬੈਠ ਜਾਓ।
ਵੀ ਤੁਸੀਂ ਹੁਣ ਕਿੰਨਾ ਪੈਸਾ ਲੈ ਕੇ ਆਟੋ ਜੀ ਕਰਕੇ ਆਏ ਹੋ?
100 ਰੁਪਿਆ।
100 ਰੁਪਏ ਲੱਗ ਗਿਆ, ਹੁਣ ਮੁੜਨਾ ਪਿਆ, ਦੁਬਾਰਾ ਫੇਰ ਲਾਉਣਾ।
ਹੋਰ ਫੇਰ ਲਾ, ਸਵੇਰੇ ਫੇਰ ਲਾਵਾਂਗੇ 200।
ਠੀਕ।
ਕੀ ਨਾਮ ਹੈ ਜੀ ਤੁਹਾਡਾ?
ਬੇਬੀ।
ਕਿੱਥੇ ਆਏ ਹੋ ਤੁਸੀਂ ਕੰਮ?
ਮੈਂ ਬੈਂਕ ਚੋਂ ਆਈ ਹਾਂ।
ਕਿਹੜੀ ਬੈਂਕ ਆ ਇਹ?
ਪਰ ਇਹ ਬਾਬੂ ਜੀ ਅਨਪੜ੍ਹ PNB ਕਹਿੰਦੇ ਹੈਗੇ।
ਅੱਛਾ।
ਹਾਂਜੀ।
ਤੇ ਤੁਸੀਂ ਆਏ ਕਿੱਥੋਂ?
ਮੈਂ ਸੰਜੇ ਨਗਰ ਤੋਂ ਆਈ ਹਾਂ।
ਤੇ
ਹੁਣ ਬੈਂਕ ਆਏ ਹੋ, ਫਿਰ ਬੈਂਕ ਖੁੱਲੀ ਆ?
ਬੰਦ ਹੈ ਜੀ।
ਟਾਈਮ ਕਿੰਨਾ ਹੋ ਗਿਆ ਹੁਣ ਜੀ?
ਹੁਣ ਜੇ ਮੈਂ ਅਨਪੜ੍ਹ ਜਨਾਨੀ ਹਾਂ ਜੀ, ਤੁਸੀਂ ਦੇਖੋ ਕਿੰਨਾ ਹੋਗਾ।
ਅੱਛਾ, ਕੀ ਕਾਰਨ ਕਿਉਂ ਆ ਬੰਦ? ਕੋਈ ਕਿਸੇ ਨੇ ਦੱਸ?
ਪਤਾ ਨਹੀਂ, ਇਹ ਪਤਾ ਨਹੀਂ ਜੀ ਸਾਨੂੰ ਕੀ ਕਾਰਨ ਹੈ ਜੀ।
ਕਿੰਨੀ ਕੀ ਪਰੇਸ਼ਾਨੀ ਆ ਰਹੀ ਹੈ ਤੁਹਾਨੂੰ?
ਪਰੇਸ਼ਾਨੀ ਬਾਬੂ ਜੀ, ਖੜੇ ਆ, ਪੰਜੀ
ਹਾਂ।
ਡਿਊਟੀ ਤੋਂ ਆ ਕੇ ਕੰਮਾਂ ਤੋਂ।
ਪੱਲੇ ਹੈ ਨਹੀਂ, ਪਿਲਸਨ ਹਜੇ ਆਈ ਨਹੀਂ, ਅੱਜ 6 ਤਰੀਕ ਹੋ ਗਈ।
ਹਾਂ। ਅੱਛਾ।
ਕਾਹਦੇ ਕਾਹਦੇ ਤੇ ਆਏ ਹੋ ਤੁਸੀਂ?
ਆਟੋ ਤੇ।
ਮੈਂ ਆਟੋ 'ਚ ਆਈ ਹਾਂ 20 ਰੁਪਏ ਲਾ ਕੇ ਜੀ।
ਹਾਂ।
ਜੇ ਬੈਂਕ ਦਾ ਵਾਪਸ ਮੁੜਨਾ ਪਿਆ, ਕੱਲ ਫੇਰ ਆਉਣਾ ਪਊਗਾ।
ਹਾਂ, ਰੋਜ਼ ਗੇੜੇ ਰੋਜ਼ ਖਾ ਰਹੇ ਹਾਂ ਤੇ 4 ਤਰੀਕ ਕੇ ਗੇੜੇ
ਇਹ ਪਹਿਲਾਂ ਵੀ ਬੰਦ ਸੀਗਾ ਇਹ?
ਨਹੀਂ, ਪਹਿਲੇ ਤਾਂ ਨਹੀਂ ਬਣੀ, ਅੱਜ ਹੀ ਬਣੀ।
ਅੱਜ ਬੰਦ ਸੀ।
ਕੋਈ ਇਹਨਾਂ ਦਾ ਅਧਿਕਾਰੀ ਮਿਲਿਆ ਹੈ, ਖੜਾ ਬਾਹਰ ਕੋਈ?
ਹੁਣੇ ਤੋਂ ਖੜੇ ਸੀਗੇ।
ਕੀ ਕਹਿੰਦੇ ਕੀ ਹੈ ਹੁਣ?
ਹੈਂ?
ਕਹਿੰਦੇ ਕੀ ਹੈ? ਪੁੱਛਿਆ ਨਹੀਂ ਤੁਸੀਂ?
ਪੁੱਛਿਆ ਕਿਸੇ ਨੂੰ ਵੀ ਕਿਉਂ?
ਕਹਿੰਦਾ ਖੁੱਲੂਗਾ।
ਨੂੰ ਕਰੇ ਚਾਬੀ ਨਹੀਂ ਆਈ, ਚਾਬੀ ਨਹੀਂ ਆਈ।
ਕਿੱਥੋਂ ਆਊਗੀ ਚਾਬੀ?
ਤੁਹਾਨੂੰ ਕਿੰਨੀ ਦੇਰ ਹੋ ਗਈ, ਕਿੰਨੀ ਦੇਰ ਹੋ ਖੜੇ ਹੋ?
ਪਤਾ ਨਹੀਂ, ਆਧਾ ਘੰਟਾ ਹੋ ਗਿਆ ਜੀ।
राम श्री है जी।
ਕਿੱਥੋਂ ਆਏ ਹੋ?
संजय नगर से।
ਅੱਛਾ, ਕਿੱਥੇ ਆਏ ਸੀ ਇੱਥੇ?
पिलसन भी आए।
ਬੈਂਕ 'ਚ ਆਏ ਸੀ?
हाँ।
ਕੀ ਕਹਿੰਦੇ ਬੈਂਕ ਵਾਲੇ?
वो तो बंद पड़ी है।
ਨਹੀਂ, ਬੈਂਕ ਹੁਣ ਖੁੱਲੀ ਨਹੀਂ?
नहीं।
ਕੀ ਕਹਿੰਦੇ?
हम तो यहाँ आके खड़े हैं, वो तो बंद पड़ी है, पता ना।
ਅੱਛਾ, ਕਿੰਨੀ ਕੁ ਪਰੇਸ਼ਾਨੀ ਹੁੰਦੀ ਆ ਹੁਣ ਤੁਸੀਂ ਬੈਂਕ ਖੁੱਲੀ ਨਹੀਂ, ਤੁਸੀਂ ਆਏ ਹੋ, ਫਿਰ ਵਾਪਸ ਮੁੜਨਾ ਪਊਗਾ?
अब परेशानी तो है ही है, हम पैसा भी देने पड़ेंगे हमने टेम्पू वाले के।
ਕਿੰਨੇ ਪੈਸੇ ਦਿੱਤੇ ਟੈਂਪੂ ਵਾਲੇ ਨੇ?
150 रुपया देंगे, 150 अब देंगे, जब ना मिली पैसा जब भी देने पड़ेंगे, 300 तो है ही जाएंगे।
ਕਿੰਨੀ ਕੁ ਮੁਸ਼ਕਲ ਆਉਂਦੀ ਹੈ?
मुश्किल तो है ही है भाई।